ਆਪਣੀ ਹੀ ਬੱਸ ਹੇਠਾਂ ਆ ਕੇ ਦਮ ਤੋੜ ਗਿਆ ਬੱਸ ਦਾ ਕੰਡਕਟਰ। ਬੱਸ ਨੂੰ ਪਿਛਾਂਹ ਕਰਵਾਉਂਦੇ ਸਮੇਂ ਵਾਪਰਿਆ ਭਿਆਨਕ ਹਾਦਸਾ। ਦੱਸ ਦੇਈਏ, ਖੰਨਾ ਦੇ ਸਮਰਾਲਾ ਰੋਡ ਤੇ ਪਿੰਡ ਉਟਾਲਾਂ ਨੇੜੇ ਵਾਪਰੇ ਭਿਆਨਕ ਸੜਕ ਹਾਦਸੇ 'ਚ ਆਪਣੀ ਹੀ ਬੱਸ ਹੇਠਾਂ ਆ ਕੇ ਕੰਡਕਟਰ ਦੀ ਮੌਤ ਹੋ ਜਾਣ ਦਾ ਸਮਾਚਾਰ ਸਾਹਮਣੇ ਆਇਆ। ਇਹ ਹਾਦਸਾ ਉਸ ਵਕਤ ਵਾਪਰਿਆ ਜਦੋਂ ਬੱਸ ਦਾ ਕੰਡਕਟਰ ਬੱਸ ਨੂੰ ਪਿਛਾਂਹ ਕਰਵਾ ਰਿਹਾ ਸੀ, ਜਿਸ ਦੇ ਚੱਲਦੇ ਕੰਡਕਟਰ ਰਣਜੀਤ ਸਿੰਘ ਦੀ ਮੌਤ ਹੋ ਗਈ। ਪੁਲਿਸ ਵੱਲੋਂ ਬੱਸ ਚਾਲਕ ਖਿਲਾਫ ਮਾਮਲਾ ਦਰਜ ਕਰ ਲਿਆ ਗਿਆ।
ਸ਼ਮਸ਼ੇਰ ਸਿੰਘ ਜੀ, ਮੇਰਾ ਛੋਟਾ ਬ੍ਰਦਰ ਸੀ।
ਕੀ ਨਾਮ ਸੀ ਉਹਨਾਂ ਦੀ, ਉਮਰ ਕਿੰਨੀ ਕੁ ਸੀ?
ਰਣਜੀਤ ਸਿੰਘ ਨਾਂ ਹੈ ਜੀ, 35 ਕੁ ਸਾਲ ਉਮਰ ਸੀਗੀ ਜੀ।
ਕੀ ਕੰਮ ਕਰਦੇ ਸੀਗੇ?
ਜੀ, ਕਨੈਕਟਰੀ ਕਰਦੇ।
ਕਿੱਥੋਂ ਕਿੱਥੇ ਜਾ ਰਹੇ ਸੀਗੇ, ਕੀ ਘਟਨਾ ਵਾਪਰੀ ਹੈ?
ਜੀ, ਉਹ ਮਾਛੀਵਾੜੇ ਤੋਂ ਖੰਨਾ ਜਾ ਰਹੇ ਸੀ, ਰਾਹ 'ਚ ਜਾਮ ਲੱਗ ਗਿਆ ਜੀ। ਉੱਥੋਂ ਜਾਮ ਤੋਂ ਗੱਡੀ ਬੈਕ ਕਰਾ ਰਹੇ ਸੀ, ਡਰਾਈਵਰ ਦੀ ਅਣਗਹਿਲੀ ਨਾਲ ਜੀ ਪਿੱਛੇ ਆ ਗਿਆ ਕਨੈਕਟਰ, ਕਨੈਕਟਰ ਦੀ ਉੱਥੇ ਮੌਕੇ ਤੇ ਹੀ ਮੌਤ ਹੋ ਗਈ।
ਗੱਡੀ ਉੱਪਰ ਚੜ ਗਈ?
ਹਾਂਜੀ, ਗੱਡੀ ਬੈਕ ਕਰਦੇ ਤੋਂ ਉੱਪਰ ਚੜ ਗਈ।
ਪੁਲਿਸ ਵੱਲੋਂ ਕਾਰਵਾਈ ਕੀਤੀ ਗਈ?
ਹਾਂਜੀ, ਕਾਰਵਾਈ ਕੀਤੀ ਹੈ ਪੁਲਿਸ ਰਿਪੋਰਟ ਹੋ ਗਈ।
ਤੇ
ਲਖਵਿੰਦਰ ਸਿੰਘ ਹੈ ਜੀ, ਪਿੰਡ ਦਨਗੇੜੀ ਹੈ ਜੀ। ਮੇਰਾ ਛੋਟਾ ਬ੍ਰਦਰ ਸੀਗਾ ਜੀ, ਬੱਸ ਕਨੈਕਟਰ ਸੀਗਾ ਤੇ 40 ਕੁ ਸਾਲ ਦੀ ਉਮਰ ਸੀਗੀ ਜੀ।
ਕੀ ਘਟਨਾ ਵਾਪਰੀ ਹੈ ਜੀ?
ਘਟਨਾ ਵਾਪਰੀ ਹੈ ਜੀ, ਜਾਮ ਲੱਗਿਆ ਹੋਇਆ ਸੀਗਾ, ਗੱਡੀ ਗਲਤ ਰਸਤੇ ਮੋੜਨ ਕਾਰਨ ਗੱਡੀ ਰਿਵਰਸ ਕਰਵਾ ਰਿਹਾ ਸੀਗਾ, ਡਰਾਈਵਰ ਨੇ ਪਿੱਛੇ ਬੈਕ ਫੇਟ ਲੱਗਣ ਕਾਰਨ ਉਹਦੀ ਡੈਥ ਹੋ ਗਈ।
ਕੀ ਉਹ ਵਿਆਹ ਹੋਇਆ ਸੀ?
ਹਾਂਜੀ, ਮੈਰਿਡ ਸੀਗਾ।
ਕਿੰਨਾ ਚਿਰ ਹੋਇਆ ਨੇ ਵਿਆਹ ਨੂੰ?
3 ਕੁ ਸਾਲ ਹੋਏ ਨੇ।
2 ਸਾਲ ਦੀ ਬੱਚੇ?
ਇੱਕ ਬੱਚਾ ਜੀ, 2 ਕੁ ਸਾਲ ਦੀ ਗੁੱਡੀ ਹੈ ਜੀ।
ਤੇ ਹੁਣ ਪੁਲਿਸ ਵੱਲੋਂ ਕਾਰਵਾਈ ਕੀਤੀ ਗਈ?
ਹਾਂਜੀ, ਪੁਲਿਸ ਵੱਲੋਂ ਕੋਈ ਕਾਰਵਾਈ ਕੀਤੀ ਗਈ ਹੈ।
ਕਿਹੜੀ
ਇੱਕ ਐਕਸੀਡੈਂਟ ਆਇਆ, ਉਹਦਾ ਨਾਮ ਰਣਜੀਤ ਸਿੰਘ ਹੈ ਤੇ ਉਹ ਡਾਕਟਰ ਸੀਗਾ ਤੇ ਮੇਰੇ ਕੋਲ ਤਾਂ ਬ੍ਰੌਟ ਡੈਡ ਆਇਆ। ਇਹ ਐਕਸੀਡੈਂਟ ਕਰਕੇ ਡੈਥ ਹੋਈ ਹੈ।
ਕੀ ਲੱਗਦਾ ਜੀ, ਕਿਵੇਂ ਡੈਥ, ਕੀ ਐਕਸੀਡੈਂਟ ਵਗੈਰਾ ਜਾਂ ਗਿਰਨ ਕਰਕੇ ਹੋ ਸਕਦੀ ਹੈ?
ਸਰ, ਮੈਂ ਜਦੋਂ ਉਹਦਾ CPR ਮੈਂ ਜਦੋਂ CPR ਕਰ ਰਿਹਾ ਸੀਗਾ, ਮੈਨੂੰ ਤਾਂ ਇਹ ਲੱਗ ਰਿਹਾ ਸੀਗਾ ਕਿ ਚੈਸਟ ਇੰਜਰੀ ਹੋਈ ਹੈ। ਬਾਕੀ ਪੋਸਟਮਾਰਟਮ ਤੋਂ ਇਨਫੋਰਮੇਸ਼ਨ ਕੰਫਰਮਡ ਹੋਏਗੀ ਕਿ ਕਾਜ਼ ਆਫ ਡੈਥ ਕੀ ਹੈਗਾ।
ਕਿੰਨੇ ਕੁ ਵਜੇ ਦੀ ਘਟਨਾ ਹੈਗੀ ਜੀ?
ਸਰ, ਇਹ ਕੁਝ ਤਕਰੀਬਨ 11, 11:30 ਵਜੇ ਕਰੀਬ।
ਕਿੰਨੀ ਕੀ ਏਜ ਦਾ ਸੀ ਪੇਸ਼ੈਂਟ?
40 ਇਅਰਸ। ਇਹਦਾ ਨਾਮ ਰਣਜੀਤ ਸਿੰਘ ਹੈ, 40 ਸਾਲ ਦੀ ਉਮਰ ਹੈ, ਫਤਿਹਗੜ੍ਹ ਸਾਹਿਬ ਪਿੰਡ ਦੇ, ਮਤਲਬ ਫਤਿਹਗੜ੍ਹ ਸਾਹਿਬ ਦੇ।
ਜਿਸ ਦਾ driver Ranjit Singh, bus number PB 10 DK 3571 ਦੇ ਨਾਲ son of Harpreet Singh Soni, ਜਿਹੜਾ ਕੰਡਕਟਰ ਸੀਗਾ, ਇਹ ਬੱਸ ਪਿੱਛੇ ਕਰਾ ਰਿਹਾ ਸੀਗਾ। ਹਰਜੀਤ ਸਿੰਘ son of ਹੱਕ ਸਿੰਘ ਵਾਸੀ ਤਨਹੇੜੀ, PS Maloh, ਜ਼ਿਲ੍ਹਾ ਫਤਿਹਗੜ੍ਹ ਦਾ। ਇਹ ਉਹ ਫੇਟ ਲੱਗਣ ਕਰਕੇ ਜੀ ਮੂੰਹ ਭੰਨ ਡਿੱਗ ਪਿਆ, ਮੌਕੇ ਤੇ ਮੌਤ ਹੋ ਗਈ। ਇਹਦੀ ਕਾਰਵਾਈ ਅਮਲ 'ਚ ਲਿਆਂਦੀ ਜਾ ਰਹੀ ਹੈ।
ਕਿੰਨੇ ਕੁ ਸਾਲ ਦਾ ਜੀ ਇਹ?
40 ਸਾਲ ਦੀ ਉਮਰ ਹੈ ਜੀ ਇਹਦੀ।
ਇਹ ਬੱਸ ਨੂੰ ਪਿੱਛੇ ਕਰਨ ਲੱਗੇ ਹਾਦਸਾ?
ਹਾਂਜੀ, ਬੱਸ ਬੈਕ ਕਰਾ ਰਿਹਾ ਸੀ, ਪੂਰੀ ਜਾਮ ਲੱਗਿਆ ਸੀ।
ਤੇ ਬੈਕ ਕਰਦੇ ਤੇ ਥੱਲੇ ਆ ਕੇ ਬੱਸ ਦੇ?
ਬੱਸ ਥੱਲੇ, ਬੱਸ ਦੀ ਫੇਟ ਵੱਜੀ, ਫੇਟ ਤੇ ਰੁਕਣਾ ਕਿ ਮੂਵਮੈਂਟ ਪਏ ਆਹ ਸਾਡੇ ਦੀ ਸਿਰ ਸਰ।
ਕਿਹੜੀਆਂ ਧਾਰਾਵਾਂ ਤਹਿਤ ਪਰਚਾ ਦਰਜ ਕੀਤਾ, ਕਿਹਦੇ ਤੇ ਪਰਚਾ ਦਰਜ ਕੀਤਾ?
ਔਰ ਬਰਖਲਾਫ ਹੈਗਾ ਰਣਜੀਤ ਸਿੰਘ son of Harpreet Singh.
Driver?
ਹਾਂਜੀ।
ਤੇ ਕਿਹੜੀਆਂ ਧਾਰਾਵਾਂ ਤਹਿਤ ਇਹਨਾਂ ਦਾ ਪਰਚਾ ਦਰਜ ਕੀਤਾ?
ਇਹ 281, 106 BNS।
ਤੇ ਇਹਦੇ ਵਿੱਚ ਗ੍ਰਿਫਤਾਰੀ ਪਈ ਹੈ ਜੀ ਕੋਈ?
ਨਹੀਂ, ਮੌਕੇ ਤੇ ਬੱਸ ਦਾ ਡਰਾਈਵਰ ਚਲਾ ਗਿਆ ਜੀ, ਅੱਗੇ ਕਰਾਇਆ।
ਡਰਾਈਵਰ ਜਦੋਂ ਬੱਸ ਚਲਾ ਰਿਹਾ ਸੀ, ਪਿੱਛੇ ਬੈਕ ਕਰ ਰਿਹਾ ਸੀ, ਉਹਨੂੰ ਪਤਾ ਨਹੀਂ ਲੱਗਿਆ ਵੀ ਇਹ ਵੀ ਗਿਰ ਗਏ?
ਉਹਦੇ ਜਾ ਨਹੀਂ, ਉਹਨੂੰ ਪਤਾ ਲੱਗਾ, ਜਾਮ ਲੱਗਿਆ ਸੀਗਾ ਉੱਥੇ ਜੀ, ਉਹਨੂੰ ਨਹੀਂ ਪਤਾ ਲੱਗਿਆ। ਬੱਸ ਲੰਬੀ ਹੋਣਾ ਕਿ ਨਹੀਂ ਪਤਾ ਲੱਗਾ, ਉੱਤਰ ਗਿਆ ਜੋ ਸਾਹਮਣੇ ਨਾਲ ਉਹਨੇ ਦਾਖਲ ਕਰਾਇਆ ਜਾ ਕੇ ਲਿਆ ਕੇ ਦੁਬਾਰਾ।
ਇਹ ਮੌਕੇ ਤੇ ਹੀ ਮਰ ਗਿਆ ਸੀ ਫਿਰ?
ਨਹੀਂ, ਇਹ ਲਿਆ ਕੇ ਮੌਕੇ ਤੇ ਮੇਰੇ ਡਾਕਟਰ ਸਾਹਿਬ ਨੇ ਆ ਕੇ ਇੱਥੇ ਡੈਥ ਕਰਾ ਦਿੱਤਾ, ਮੈਟਰੇਟ ਤੇ ਲੱਗ ਗਿਆ।
ਤੇ ਜਿਹੜੀ ਹੁਣ ਡੈਡ ਬੋਡੀ ਦਾ ਪੋਸਟਮਾਰਟਮ
ਉਸ ਤੋਂ ਨਾਲ ਕੱਲ ਪੋਸਟ ਕੰਮ ਨੂੰ ਹੁਣ ਟਾਈਮ ਤਾਂ 6 ਵੱਜ ਗਏ ਸੀ।
ਠੀਕ ਹੈ।
ਹਾਂ, ਬਸ ਇਹ ਕਬਜ਼ੇ ਸਾਡੇ।
ਬੱਸ ਕਬਜ਼ੇ ਚ ਆ ਗਈ।
ਅੱਜ ਬਸ ਤਾਂ ਲੈਦਾ ਕਬਜ਼ੇ 'ਚ, ਅੱਜ ਨਹੀਂ ਮੈਨੂੰ।
ਇਹ ਡਰਾਈਵਰ ਆਪ ਖੁਦ ਹਸਪੀਟਲ ਲੈ ਕੇ ਗਏ?
ਡਰਾਈਵਰ ਵਾਸਤੇ ਦੇ ਦੋ ਲੈ ਕੇ ਗਏ ਨੇ।